ਦੋਸਤੋ, ਜਿਸ ਤਰ੍ਹਾਂ ਸਾਰੇ ਫੁੱਲ ਇੱਕੋ ਜਿਹੇ ਨਹੀਂ ਹੁੰਦੇ, ਉਸੇ ਹੀ ਤਰ੍ਹਾਂ ਲੋਕ ਵੀ ਇੱਕੋ ਜਿਹੇ ਨਹੀਂ ਹੁੰਦੇ, ਅਲੱਗ-ਅਲੱਗ ਹੁੰਦੇ ਨੇ, ਮੁਖ਼ਤਲਿਫ ਹੁੰਦੇ ਨੇ। ਉਸ ਬੰਦੇ ਨੂੰ ਮੂਰਖ ਸਮਝਿਆ ਜਾਵੇਗਾ ਜੋ ਸਭ ਨੂੰ ਇੱਕ ਹੀ ਨਿਗਾਹ ਨਾਲ ਦੇਖਦਾ ਹੈ। ਬੰਦੇ ਵਿੱਚ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਬੰਦੇ ਵਿੱਚ ਬਹੁਤ ਸਾਰੀਆਂ ਕਮੀਆਂ ਹੁੰਦੀਆਂ ਨੇ, ਬਹੁਤ ਸਾਰੇ ਗੁਣ ਵੀ ਹੁੰਦੇ ਨੇ। ਬੰਦਾ ਹਮੇਸ਼ਾ ਆਪਣੀਆਂ ਗਲਤੀਆਂ, ਵਿਹਾਰ, ਪੇਸ਼ੇ ਤੋਂ ਪਹਿਚਾਣਿਆ ਜਾਂਦਾ ਹੈ। ਬੰਦੇ ਦੀਆਂ ਆਪਣੀਆਂ ਗਲਤੀਆਂ ਆਪਣੇ ਵਿਹਾਰ ਅਤੇ ਆਪਣੇ ਪੇਸ਼ੇ ਤੋਂ ਪਹਿਚਾਣਿਆ ਜਾਂਦਾ ਹੈ। ਬੰਦੇ ਦਾ ਆਪਣਾ ਪੇਸ਼ਾ ਹੀ ਪਹਿਚਾਣ ਬਣਦਾ ਹੈ। ਹੋ ਸਕਦਾ ਕਿ ਦੋਸਤ ਬਹੁਤ ਚੰਗਾ ਹੋਵੇ, ਪਰ ਭਰਾ ਦੇ ਕਿਰਦਾਰ ਵਿੱਚ ਚੰਗਾ ਨਾ ਹੋਵੇ। ਜੇ ਘਰ ਵਾਲਾ ਚੰਗਾ ਹੈ, ਹੋ ਸਕਦਾ ਉਹ ਬੇਟੇ ਦੇ ਕਿਰਦਾਰ ਵਿੱਚ ਚੰਗਾ ਨਾ ਹੋਵੇ। ਅਸੀਂ ਲੋਕ ਜੱਜ ਕਰ ਲੈਂਦੇ ਹਾਂ ਓਨਲੀ ਵਨ ਕਰੈਕਟਰ, ਉਹਨਾਂ ਦੀ ਇੱਕੋ ਆਦਤ ਵੇਖ ਕੇ ਫੈਸਲਾ ਕਰ ਲੈਂਦੇ ਹਾਂ, ਜੱਜ ਕਰ ਲੈਂਦੇ ਹਾਂ ਕਿ ਉਹ ਬੁਰੇ ਲੋਕ ਨੇ। ਫਿਰ ਹੁੰਦਾ ਹੈ ਕਿ ਯਾਰ ਦੋਸਤ ਹੌਲੀ ਹੌਲੀ ਦੂਰ ਜਾਣ ਲੱਗ ਜਾਂਦੇ ਨੇ, ਰਿਸ਼ਤੇਦਾਰ ਹੌਲੀ ਹੌਲੀ ਦੂਰ ਜਾਣ ਲੱਗ ਜਾਂਦੇ ਨੇ। ਫਿਰ ਜਿੱਦਾਂ ਜਿੱਦਾਂ ਬੰਦੇ ਦੀ ਉਮਰ ਗੁਜ਼ਰਦੀ ਹੈ, ਜਿਉਂ-ਜਿਉਂ ਬੰਦਾ ਬਜ਼ੁਰਗੀ ਵੱਲ ਜਾਂਦਾ ਹੈ, ਫਿਰ ਹੌਲੀ ਹੌਲੀ ਇਕੱਲਾ ਰਹਿ ਜਾਂਦਾ ਹੈ। ਜਦੋਂ ਬੰਦਾ ਬਜ਼ੁਰਗੀ ਵਿੱਚ ਆਉਂਦਾ ਹੈ ਤਾਂ ਬਿਲਕੁਲ ਇਕੱਲਾ ਹੋ ਜਾਂਦਾ ਹੈ, ਸਿਰਫ ਇਸ ਕਰਕੇ ਕਿ ਦੂਸਰੇ ਨੂੰ ਬੁਰਾ ਜੱਜ ਕਰ ਲੈਂਦੇ ਹਾਂ। ਕਮੀਆਂ ਹਰ ਇੱਕ ਵਿੱਚ ਹੁੰਦੀਆਂ ਨੇ, ਕਮੀਆਂ ਹਰ ਇੱਕ ਵਿੱਚ ਹੁੰਦੀਆਂ ਨੇ, ਪਰ ਥੋੜ੍ਹਾ ਬਹੁਤਾ ਤਾਂ ਐਕਸੈਪਟ ਕਰਨਾ ਚਾਹੀਦਾ ਹੈ ਕਿ ਰਿਸ਼ਤੇਦਾਰ ਹੌਲੀ ਹੌਲੀ ਦੂਰ ਜਾਣ ਲੱਗ ਜਾਂਦੇ ਨੇ। ਫਿਰ ਜਿੱਦਾਂ ਜਿੱਦਾਂ ਬੰਦੇ ਦੀ ਉਮਰ ਗੁਜ਼ਰਦੀ ਹੈ, ਜਿਉਂ-ਜਿਉਂ ਬੰਦਾ ਬਜ਼ੁਰਗੀ ਵੱਲ ਜਾਂਦਾ ਹੈ, ਫਿਰ ਹੌਲੀ ਹੌਲੀ ਇਕੱਲਾ ਰਹਿ ਜਾਂਦਾ ਹੈ। ਜਦੋਂ ਬੰਦਾ ਬਜ਼ੁਰਗੀ ਵਿੱਚ ਆਉਂਦਾ ਹੈ ਤਾਂ ਬਿਲਕੁਲ ਇਕੱਲਾ ਹੋ ਜਾਂਦਾ ਹੈ, ਸਿਰਫ ਇਸ ਕਰਕੇ ਕਿ ਦੂਸਰੇ ਨੂੰ ਬੁਰਾ ਜੱਜ ਕਰ ਲੈਂਦੇ ਹਾਂ। ਕਮੀਆਂ ਹਰ ਇੱਕ ਵਿੱਚ ਹੁੰਦੀਆਂ ਨੇ, ਪਰ ਥੋੜ੍ਹਾ ਬਹੁਤਾ ਤਾਂ ਐਕਸੈਪਟ ਕਰਨਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਦਾ ਹੈ ਉਸੇ ਹੀ ਤਰ੍ਹਾਂ ਪਸੰਦ ਕਰਨਾ ਚਾਹੀਦਾ ਹੈ, ਕਿ ਜਿਸ ਤਰ੍ਹਾਂ ਦਾ ਹੈ ਉਸੇ ਹੀ ਤਰ੍ਹਾਂ ਪਸੰਦ ਹੈ।
ਜਿਸ ਤਰ੍ਹਾਂ ਕਿ ਮੈਂ, ਜ਼ਿਆਦਾਤਰ ਲੋਕ ਮੈਨੂੰ ਪਸੰਦ ਨਹੀਂ ਕਰਦੇ। ਕੁਝ ਕੁ ਲੋਕ ਮੇਰੇ ਨਾਲ ਹੈਲੋ ਹਾਏ ਕਰਦੇ ਨੇ, ਉਹ ਵੀ ਇਸ ਕਰਕੇ ਕਿ ਕੰਮ ਪੈ ਸਕਦਾ ਹੈ। Some people say hello hi first, then turn on my evil when I leave. ਪਰ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ। ਲੋਕਾਂ ਦਾ ਕਰਕੇ ਮੈਂ ਆਪਣੀ ਜ਼ਿੰਦਗੀ ਵਿੱਚ ਬਦਲਾਵ ਨਹੀਂ ਕਰ ਸਕਦਾ ਕਿ ਜ਼ਿੰਦਗੀ ਨੂੰ ਕਿਸ ਤਰ੍ਹਾਂ ਜੀਣਾ ਹੈ। ਵੈਸੇ ਵੀ ਜ਼ਿਆਦਾਤਰ ਦੁਨੀਆ ਦੋ ਅਲਫਾਜ਼ ਦੇ ਵਿੱਚ ਅਟਕੀ ਪਈ ਹੈ। ਪਹਿਲਾ ਲੋਕ ਦਿਖਾਵਾ ਅਤੇ ਦੂਸਰਾ ਕੀ ਕਹਿਣਗੇ ਲੋਕ। ਇਸ ਕਰਕੇ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ। ਤੁਸੀਂ ਵੀ ਚੰਗੇ ਬੰਦੇ ਨਾਲ ਐਡਜਸਟੇਬਲ ਰਹੋ, ਓਨਾ ਹੀ ਤੁਸੀਂ ਖੁਸ਼ ਰਹੋਗੇ। ਇਸੇ ਕਰਕੇ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਰਹਿੰਦਾ ਹਾਂ। ਮੈਂ ਆਪਣੀ ਜ਼ਿੰਦਗੀ ਨਾਲ ਅਤੇ ਜ਼ਿੰਦਗੀ ਵਿੱਚ ਹਮੇਸ਼ਾ ਹੀ ਖੁਸ਼ ਰਹਿੰਦਾ ਹਾਂ।